ਮੈਨੂੰ ਵੀ ਜਦੋਂ ਮੈਂ ਅਹ, ਸਭਰਾ ਵਾਲੇ ਪਰਲੇ ਬੰਨਿਓ ਮੁੱਠਿਆਂ ਵਾਲੇ ਤੋਂ ਐ ਨੂੰ ਤੁਰਿਆ ਤੇ ਮੈਨੂੰ ਜਿਹੜੇ ਭਰਾ ਮਿਲੇ, ਉਹਨਾਂ ਇਹੋ ਦੱਸਿਆ ਵੀ ਇਸ ਤਰ੍ਹਾਂ ਜੀ ਇਹ ਸੁਣਿਆ ਵਾ ਰਾਤ ਨੂੰ ਫੌਜ ਨੇ ਬੰਨ ਤੋੜ ਦੇਣਾ ਤੇ ਪਾਣੀ ਇੱਧਰ ਨੂੰ ਚੱਲ ਜਾਣਾ ਤੇ ਸਾਡੇ ਤੇ ਸਾਰੇ ਘਰ ਤੇ ਸਾਰੀਆਂ ਜ਼ਮੀਨਾਂ ਤੇ ਲਗਭਗ ਇੱਧਰਲੇ ਬੰਨੇ ਵੀ ਵੀਹ ਪੰਜੀ ਪਿੰਡ ਜਿਹੜੇ ਸਾਰੇ ਹੀ ਡਰੇ ਪਏ ਆ ਵੀ ਪਤਾ ਨਹੀਂ ਬੰਨ। ਕੋਈ ਇਹੋ ਜੀ ਗੱਲ ਨਹੀਂ ਹੈਗੀ। ਫੌਜ ਦਾ ਕੰਮ ਹੈ ਲੋਕਾਂ ਦੀ ਰਾਖੀ ਕਰਨਾ, ਲੋਕਾਂ ਦੀ ਸੇਵਾ ਕਰਨਾ, ਬੰਨ ਬੰਨਣਾ, ਨਾ ਕਿ ਬੰਨ ਤੋੜਨਾ। ਇਹ ਸ਼ਰਾਰਤੀ ਬੰਦੇ ਆ ਜਿਹੜੇ ਵੇਖੋ ਸੋਸ਼ਲ ਮੀਡੀਆ ਤੇ ਇਹੋ ਜੀਆਂ ਗੱਲਾਂ ਪਾਉਂਦੇ ਆ ਨਾ, ਜਾਂ ਕੋਈ ਗੱਲ ਐਵੇਂ ਜਿਹੜੀ ਨਹੀਂ ਹੁੰਦੀ ਉਹ ਬੋਲਦੇ ਆ। ਮੈਂ ਉਹਨਾਂ ਬੰਦਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਉਹ ਸਿਆਣੇ ਬਣੋ। ਇਹ ਜੰਗਲ ਦੀ ਅੱਗ ਵਾਂਗੂ ਜਦੋਂ ਤੁਸੀਂ ਤੇ ਤੀਰ ਸੁੱਟ ਦਿੰਦੇ ਜੀ, ਪਰ ਉਹ ਜਿਵੇਂ ਜੰਗਲ ਦੀ ਅੱਗ ਸਾਰਾ ਜੰਗਲ ਸਾੜ ਕੇ ਸਵਾਹ ਕਰਦੀ, ਉਹ ਗੱਲ ਤੁਹਾਡੀ ਆ। ਆ ਹੁਣ ਪਤਾ ਨਹੀਂ ਕਿੰਨੇ, ਮੈਂ ਪਿੱਛੇ ਵੀ ਵੇਖਦਾ ਆ, ਬੜੇ ਲੋਕਾਂ ਪਸ਼ੂ ਕੱਢ ਲਏ ਆ, ਸਾਰੇ ਸਮਾਨ ਕੱਢ ਲਏ।
ਆ ਬੜਿਆਂ ਲੋਕਾਂ ਕੱਢ ਲਿਆ।
ਹੁਣ ਤੁਸੀਂ ਵੀ ਦੱਸਣ ਦੇ ਦਾਣੇ ਵੀ ਕੱਢ ਲਏ, ਸਮਾਨ ਵੀ ਕੱਢ ਲਏ ਆ, ਤੇ ਇਹ ਕਿੰਨਾ ਨੁਕਸਾਨ ਆ।
ਤੇ ਹੁਣ ਅੱਗੇ ਨਹੀਂ ਤੇ ਇਸ ਵੇਲੇ ਨੂੰ ਲੰਮੇ ਪੈ ਜਾਈਦਾ, ਅੱਜ ਲੰਮੇ ਪੈ ਨੂੰ ਜੀ ਨਹੀਂ ਕਰਦਾ।
ਇਹ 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 ਆਪਣਾ ਘੜੋਮ ਆ ਆ ਘੜੋਮ ਸਾ- ਇਹ ਇਹ ਜੀਰੇ ਹਲਕੇ ਦਾ ਪਿੰਡ ਆ ਘੜੋਮ।
ਕੜੋਮ।
ਤੇ ਹੁਣ ਇਹ ਭਰਾ ਅਹ, ਚਲੋ ਬ- ਬੈਠੇ ਤੇ ਬੰਨੋ ਇੱਧਰ ਆ, ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਖਤਰਾ ਨਹੀਂ, ਤੇ ਡਰਾਤਾ ਵਾ ਜੀ ਰਾਤ ਨੂੰ ਬੰਨ ਤੋੜ ਦੇਣਾ ਫੌਜ ਨੇ, ਤੇ ਉਹ ਸਾਰੇ ਲੋਕਾਂ ਨੇ ਜੋ ਮੈਨੂੰ ਵੀ ਜਦੋਂ।